ਫਿਰੋਜ਼ਪੁਰ ਅੰਦਰ ਇੱਕ ਵਾਰ ਫਿਰ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਬੱਡੀ ਟੂਰਨਾਮੈਂਟ ਦੌਰਾਨ ਜੀਜੇ ਨੇ ਸਾਲੇ ਤੇ ਗੋਲੀਆਂ ਚਲਾ ਦਿੱਤੀਆਂ। ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿਛਲੇ ਕਾਫੀ ਸਮੇਂ ਤੋਂ ਲੜਕੇ ਵੱਲੋਂ ਉਹਨਾਂ ਦੀ ਲੜਕੀ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਤੇ ਕੁੱਟਮਾਰ ਵੀ ਕੀਤੀ ਜਾ ਰਹੀ ਸੀ, ਜਿਸ ਨੂੰ ਲੈ ਕੇ ਉਹਨਾਂ ਕਈ ਵਾਰ ਉਹਨਾਂ ਦੇ ਘਰ ਵਸਾਉਣ ਦੀ ਕੋਸ਼ਿਸ਼ ਕੀਤੀ, ਪਰ ਲੜਕਾ ਬਾਜ਼ ਨਹੀਂ ਆ ਰਿਹਾ ਸੀ। ਜਦ ਉਸਨੇ ਆਪਣੇ ਸਾਲੇ ਨੂੰ ਕਿਸੇ ਟੂਰਨਾਮੈਂਟ ਦੇ ਵਿੱਚ ਵੇਖਿਆ ਤਾਂ ਉਸ ਦੇ ਉੱਤੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਤੁਸੀਂ ਵੀ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਹਾਂਜੀ।
ਬਾਈ ਜੀ, ਕੀ ਨਾਮ ਆ ਤੁਹਾਡਾ? ਕੀ ਘਟਨਾ ਵਾਪਰੀ ਹੈ? ਜਿਹਦੇ ਗੋਲੀ ਲੱਗੀ ਉਹ ਮੁੰਡਾ ਕੌਣ ਹੈ?
ਉਹ ਸਾਡਾ ਭਤੀਜਾ ਵਾ ਜਗਰਾਜ ਸਿੰਘ, ਮੇਰਾ ਨਾਮ ਬਲਵਿੰਦਰ ਸਿੰਘ। ਇਹ ਪ੍ਰਾਹੁਣੇ ਨਾਲ ਦਾ ਕੁੜੀ ਨੂੰ ਕੁੱਟਦਾ ਮਾਰਦਾ ਸੀ ਤੇ ਇਹਦੀ ਸਵੇਰੇ ਪਰੇ ਸੀ ਤੇ ਉਹਨੇ ਆਣ ਕੇ ਉੱਥੇ ਗੋਲੀਆਂ ਮਾਰਤੀਆਂ। ਹਾਂਜੀ, ਹੋਰ ਕੋਈ ਸਾਡੀ ਇਹਦੇ ਨਾਲ ਗੱਲ ਕੋਈ ਨਹੀਂ। ਪਿਓ ਵੀ ਇਹਦਾ ਤੇ ਅੱਜ ਉਹਨੇ ਪਿਓ ਨੇ ਵੀ ਆਖਿਆ ਸੀ ਕੋਈ ਨਹੀਂ, ਤੁਹਾਨੂੰ ਦੱਸ ਦਿਆਂਗੇ ਪਤਾ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਪਤਾ ਨਹੀਂ ਤਿੰਨ ਲੱਗੀਆਂ, ਚਾਰ ਲੱਗੀਆਂ ਵਾ। ਚਾਰ ਗੋਲੀਆਂ ਹੁਣ ਪਤਾ ਲੱਗੂ ਬਾਅਦ 'ਚ ਜਦੋਂ ਅਸੀਂ ਵੇਖਾਂਗੇ।
ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ? ਕਿਹੜੇ ਪਿੰਡ, ਕੀ ਘਟਨਾ ਵਾਪਰੀ?
ਮੈਂ ਸਰਵਣ ਸਿੰਘ ਆ ਜੀ। ਇਹ ਬੱਗੇ ਵਾਲੇ ਦੀ ਵਾਰਦਾਤ ਆ, ਸਾਡੀ ਗੁੜੀਆ ਵਿਆਹੀ ਹੈ ਬੱਗੇ ਵਾਲੇ ਤੇ ਮੇਰਾ ਸਾਲਾ ਵਾ ਉਹਦੇ ਮਿੱਡੂ ਵਾਲਾ ਪਿੰਡ ਆ ਜੀ, ਉਹਦਾ ਲੜਕਾ ਜਿਹਦੇ ਗੋਲੀਆਂ ਲੱਗੀਆਂ ਵਾ। 3-4 ਦਿਨ ਹੋ ਗਏ ਜੀ ਅਸੀਂ ਇਹ ਫੈਸਲਾ ਕਰਾ ਰਹੇ ਹਾਂ। ਅੱਜ ਨਾ ਮੁੰਡੇ ਦਾ ਫੁੱਫੜ ਵੀ ਸੱਦਿਆ ਸੀ, ਅਸੀਂ ਪੰਚਾਇਤ ਲੈ ਕੇ ਗਏ ਸੀ ਉੱਥੇ ਤੇ ਕੱਲ ਸਾਡਾ ਵੀਰਵਾਰ ਦੀ ਪੰਚਾਇਤ ਸੀ। ਅੱਜ ਤੋਂ 3 ਦਿਨ ਪਹਿਲਾਂ ਅਸੀਂ ਗਏ ਹਾਂ, ਵੀਰਵਾਰ ਦਾ ਟਾਈਮ ਦੇ ਕੇ ਆਏ ਹਾਂ। ਅੱਜ ਸੰਗਰਾਂਦ ਕਰਕੇ ਅਸੀਂ ਜਾਣਾ ਨਹੀਂ ਚਾਹੁੰਦੇ, ਪਰ ਕੱਲ ਇਹਨਾਂ ਨੇ ਕੁੜੀ ਨੂੰ ਬਹੁਤ ਜ਼ਿਆਦਾ ਕੁੱਟਿਆ ਮਾਰਿਆ। ਇੱਥੋਂ ਤੱਕ ਕੁੜੀ ਨੇ ਅੱਜ ਵਿੱਚ ਪੰਚਾਇਤ 'ਚ ਬਹਿ ਕੇ ਦੱਸਿਆ ਵੀ ਮੇਰੀ ਸਲਵਾਰ ਤਿੱਕਰ ਪਾੜ ਗਈ, ਪਿਸ਼ਾਬ ਵਿੱਚ ਮੇਰਾ ਕੱਢਤਾ, ਇੰਨਾ ਕੁੱਟਿਆ ਮਾਰਿਆ ਇਹਨਾਂ ਮੈਨੂੰ। ਮੈਂ ਕੁੜੀ ਨੂੰ ਅੱਜ ਲਿਆਉਣਾ ਚਾਹੁੰਦਾ ਹਾਂ। ਤੇ ਜਿਹੜਾ ਮੁੰਡੇ ਦਾ ਫੁੱਫੜ ਉਹ ਕਹਿੰਦਾ ਜੀ ਅੱਜ ਦੀ ਦਿਹਾੜੀ ਰਹਿਣ ਦਿਓ, ਸਵੇਰੇ ਤੁਸੀਂ ਗੁਰੂ ਘਰੇ ਪੰਚਾਇਤ ਅਸੀਂ ਸੱਦੀ ਸੀ ਵੀ ਸਵੇਰੇ ਜੋ ਨਿਪਟਾਰਾ ਹੋਇਆ ਸਵੇਰੇ ਹੋ ਜਾਏਗਾ। ਅਸੀਂ ਸਾਰੇ ਇਹਨਾਂ ਦੇ ਬੱਗੇ।
ਮਾਮਲਾ ਕੀ ਹੈ ਪੂਰਾ?
ਹਾਂਜੀ।
ਮਾਮਲਾ ਕੀ ਹੈ ਪੂਰਾ?
ਮਾਮਲਾ ਜੀ ਅੱਜ ਤਾਂ ਜਿਹੜੀ ਗੱਲਬਾਤ ਉੱਥੇ ਸੁਣਨ ਚ ਗੱਲ ਨਿਕਲੀ ਹੈ ਤੇ ਕੁੜੀ ਆਂਦੀ ਵੀ ਇਹ ਦਾਜ ਮੰਗਦੇ ਆ ਤੇ ਮੁੰਡਾ ਆਂਦਾ ਵੀ ਜੇ ਉਹ ਮੈਂ ਮੰਗਦਾ ਤੇ ਉਹਨਾਂ ਕਿਹੜਾ ਦੇ ਦਿੱਤਾ। ਮੁੰਡੇ ਦਾ ਪਿਓ ਅੱਗੋਂ ਆਂਦਾ ਵੀ ਦਾਜ ਕੋਈ ਅਸੀਂ ਤਾਂ ਮੰਗਿਆ ਨਹੀਂਗਾ, ਜੇ ਕੋਈ ਦਿੰਦਾ ਤੇ ਆਪਦੀ ਧੀ ਨੂੰ ਦਿੰਦਾ। ਇਹਦਾ ਮਤਲਬ ਆ ਵੀ ਫਿਰ ਮੰਗਦੇ ਸੀ। ਬਾਕੀ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਬੇਟੀ ਨੂੰ ਕਰਦੇ ਆ। ਅੱਜ ਤੋਂ ਪਿੱਛੇ ਪਿੱਛੇ 10 ਰੀ ਪੰਚਾਇਤਾਂ ਹੋ ਗਈਆਂ। ਅੱਜ ਦੋ ਗੱਡੀਆਂ ਲੈ ਕੇ ਮੁੰਡਾ ਆਇਆ ਜੀ, ਸਾਡੇ ਪਿੰਡ ਦੇ ਨੇੜੇ ਪਿੰਡ ਨਾਲ ਕਬੱਡੀ ਹੋ ਰਹੀ ਸੀ, ਉੱਥੇ ਆ ਕੇ ਤੇ ਮੁੰਡੇ ਨੂੰ ਬੱਗੇ ਮਿੱਡੂ ਵਾਲੇ ਦੇ ਕੋਲ ਪਿੰਡ ਆ ਤੇ ਉੱਥੇ ਆ ਕੇ ਗੋਲੀਆਂ ਮਾਰ ਕੇ, ਨਾਲ ਮੁੰਡੇ ਦਾ ਪਿਓ ਆ ਤੇ ਨਾਲ ਮੁੰਡੇ ਦਾ ਇੱਕ ਫੁੱਫੜ ਆ ਜੀ। ਬਹੁਤ ਜ਼ਿਆਦਾ ਧੱਕਾ ਕੀਤਾ ਜੀ ਇਹਨਾਂ ਨੇ।
ਜਿਹੜੀ ਗੋਲੀ ਲੱਗੀ ਆ ਉਹ ਕਿਹਦੇ ਲੱਗੀ ਆ?
ਮੇਰੇ ਸਾਲੇ ਦਾ ਬੇਟਾ ਜੀ ਜਗਰਾਜ ਸਿੰਘ, ਜਿਹਦੇ ਚਾਰ ਗੋਲੀਆਂ ਲੱਗੀਆਂ।
ਮੁੰਡੇ ਦਾ ਭਣੋਈਆ ਹੈ।
ਆ ਮੁੰਡੇ ਦਾ ਭਣਵਈਆ ਜੀ, ਮੁੰਡੇ ਦਾ ਭਣਵਈਆ ਜੀ ਜਿੰਦੇ ਗੋਲੀਆਂ ਲੱਗੀਆਂ।
ਕੀ ਮੰਗ ਕੀ ਕਰਦੇ?
ਮੰਗ ਅਸੀਂ ਤਾਂ ਪ੍ਰਸ਼ਾਸਨ ਤੋਂ ਕਹਿੰਦੇ ਆ ਵੀ ਜੋ ਇਨਸਾਫ ਕੀਤਾ ਜਾਵੇ ਸਾਡੇ ਨਾਲ। ਸਾਡੀ ਧੀ ਨਾਲ ਵੀ ਬਹੁਤ ਜ਼ਿਆਦਾ ਧੱਕਾ ਕਰਦੇ ਪਏ ਆ। ਅਸੀਂ ਬਿਆਨ ਨਹੀਂ ਕਰ ਸਕਦੇ ਜੀ ਜਿੰਨਾ ਸਾਡੇ ਨਾਲ ਧੱਕਾ ਇਹਨਾਂ ਕੀਤਾ। ਮੈਂ ਜਥੇਦਾਰ ਬੰਦਾ, ਮੈਨੂੰ 10 ਦਿਨ ਹੋ ਗਏ ਮੈਂ ਖੱਜਲ ਖਵਾਰ ਹੋਣ ਦੇ। ਰਾਤੀ ਮੈਂ 8 ਵਜੇ ਘਰੇ ਗਿਆ, ਮੇਰੀ ਗੱਡੀ ਦਾ ਐਕਸੀਡੈਂਟ ਹੋ ਗਿਆ। ਅਸੀਂ ਮਿੰਟਾਂ ਤੱਕ ਮੈਂ ਹੱਥ ਤਿੱਕਰ ਅੱਜ ਜੋੜ ਕੇ ਆਇਆ ਵੀ ਦੋ ਚਾਰ ਕੱਲ ਵੀਰਵਾਰ ਸਵੇਰੇ ਤੁਹਾਡੇ ਪੰਚਾਇਤ ਆ, ਅੱਜ ਰਾਤ ਦੀ ਰਾਤ ਕੱਢ ਲਓ।
ਕੀ ਹੈ ਜੀ? ਹਾਂਜੀ ਸਰ, ਮਾਮਲਾ ਕੀ ਹੈ?
ਇਹ ਜੀ ਇਹਨਾਂ ਦੇ ਜਿਹੜਾ ਆਪਣਾ ਜਗਰਾਜ ਸਿੰਘ ਹੈ, ਇਹਦੇ ਇਹ ਜਿਹੜਾ ਇਹਦੇ ਗੋਲੀਆਂ ਮਾਰੀਆਂ ਹੈ, ਇਹਦੇ ਜੀਜੇ ਨੇ ਜਿਹੜਾ ਜਗਜੀਤ ਸਿੰਘ ਹੈ, ਤੇ ਉਹ ਇਹਨਾਂ ਦਾ ਆਪਸੀ ਜਿਹੜੀ ਇਹਦੇ ਨਾਲ ਲੜਕੀ ਨੂੰ ਉਹ ਥੋੜਾ ਤੰਗ ਪਰੇਸ਼ਾਨ ਕਰਦਾ ਸੀ, ਤੇ ਇਹਨਾਂ ਦੇ 2-3 ਦਿਨ ਇਹਨਾਂ ਦੀਆਂ ਪੰਚਾਇਤਾਂ ਉੱਥੇ ਹੁੰਦੀਆਂ ਰਹੀਆਂ। ਤੇ ਹੁਣ ਉਹਨੇ ਕਬੱਡੀ ਉੱਥੇ ਮੈਚ ਚੱਲਦਾ ਸੀ ਪਿੰਡ ਦੇ ਵਿੱਚ, ਉੱਥੇ ਉਸਨੇ ਆ ਕੇ ਤੇ ਇਹਦੇ ਤੇ ਫਾਇਰ ਕੀਤਾ, ਤੇ ਉਹ ਸਾਡੀਆਂ ਪੁਲਿਸ ਪਾਰਟੀਆਂ ਗਈਆਂ ਹੋਈਆਂ, ਉਹਨੂੰ ਫੜ ਲੈਣੇ ਜੀ ਜਲਦੀ। ਤੇ ਆਹ ਲੜਕੀ ਆਪਸੀ ਰੰਜਿਸ਼ ਹੈ ਜੀ, ਕਬੱਡੀ ਉੱਥੇ ਮੈਚ ਚੱਲਦਾ ਸੀ।
ਸਰ, ਆਪਸੀ ਰੰਜਿਸ਼ ਹੀ ਹੈ ਜੀ ਇਹ?
ਇਹ ਜੁਗਰਾਜ ਹੈ ਤੇ ਇਹਦਾ ਜਿਹੜਾ ਜੀਜਾ ਹੈ ਜਗਜੀਤ, ਇਹਨਾਂ ਦੇ ਦੱਸਣ ਮੁਤਾਬਕ ਉਹਨੇ ਫਾਇਰ ਇਹਦੇ ਮਾਰੇ ਆ, ਤੇ ਉਸ ਨੂੰ ਅਸੀਂ ਜਲਦੀ ਕਰ ਲਾਂਗੇ ਗ੍ਰਿਫਤਾਰ।
ਕੁੜੀ ਨੂੰ ਤੰਗ ਪਰੇਸ਼ਾਨ ਕਰਨ ਦਾ ਭਾਜੀ ਮਾਮਲਾ ਸਰ?
ਕਿੰਨੇ ਗੋਲੀਆਂ ਵੱਜੀਆਂ ਨੇ ਜੀ?
ਹਾਂਜੀ।
ਕੁੜੀ ਨੂੰ ਤੰਗ ਪਰੇਸ਼ਾਨ ਕਰਨ ਦਾ ਮਾਮਲਾ ਜੀ।
ਹਾਂ, ਇਹਦੀ ਜਿਹੜਾ ਇੰਜਰਡ ਹੈ, ਇਹਦੀ ਭੈਣ ਮੈਰਿਡ ਸੀਗੀ ਜਗਜੀਤ ਨਾਲ, ਉਹਨੂੰ ਉਹ ਤੰਗ ਪਰੇਸ਼ਾਨ ਕਰਦੇ ਸੀ ਤੇ ਉਹ ਮਸਲਾ ਜੀ।
ਸਰ, ਹਾਲਤ ਕੀ ਹੈ ਤੇ ਕਿੰਨੀਆਂ ਕੁ ਗੋਲੀਆਂ ਵੱਜੀਆਂ ਨੇ?
ਠੀਕ ਹੈ ਜੀ, ਉਹ ਡਾਕਟਰ ਸਾਹਿਬ ਕਰ ਰਹੇ ਆ, ਬਾਕੀ ਉਹ ਡਾਕਟਰ ਸਾਹਿਬ ਨੂੰ ਪਤਾ ਹੋਊਗਾ, ਉਹ ਪ੍ਰੋਪਰਲੀ ਕਰ ਰਹੇ। ਮੈਂ ਜਾ ਕੇ ਮਿਲ ਕੇ ਆਇਆ ਡਾਕਟਰ ਸਾਹਿਬ ਨੂੰ ਵੀ ਤਾਂ ਕਿ ਚੰਗੀ ਤਰ੍ਹਾਂ ਵਧੀਆ ਇਲਾਜ ਹੋਵੇ ਉਹਦਾ, ਠੀਕ ਹੋਵੇ।
Thank you, thank you sir.